ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਨਭੋਲ ਸੁਪਨੇ ਦਾ ਅਗਲਾ ਭਾਗ ਜ਼ਰੂਰ ਸੁਣਨਾ ਸਾਰਾ, ਕਿਵੇਂ ਲੱਗਿਆ ਕਮੈਂਟ ਕਰਕੇ ਦੱਸਣਾ। ਸ਼ਾਮੀ ਦੀ ਲੜਕੀ ਦਾ ਵੀ ਵਿਆਹ ਆ ਜਾਂਦਾ। ਬੇਬੇ ਦੇ ਪੈਂਡਲ ਤੇ ਹੋਰ ਕੁਛ ਕਿੰਨਾ ਸੋਹਣਾ ਸੀਗਾ, ਤੇ ਵਿੱਚ ਪੈਸੇ ਪਾ ਕੇ ਇੱਕ ਚੈਨ ਤੇ ਇੱਕ ਨਵੀਂ ਛਾਪ ਕਰਾ ਲਈ ਸੀ, ਜੋ ਬੇਬੇ ਦਾ ਪੈਂਡਲ ਪਿਆ ਸੀ। ਸ਼ਾਮੀ ਦੀ ਦਰਾਣੀ ਜਠਾਣੀ ਨੂੰ ਸੂਟ ਘਰੋਂ ਲਾ ਦਿੰਦੀਆਂ। ਗਰਮੀ ਦਾ ਵਿਆਹ ਸੀ। ਬੇਬੇ ਤੇ ਬਾਪੂ, ਤਿੰਨ ਮੁੰਡੇ ਨੂੰਹਾਂ ਤੇ ਪੋਤੇ ਪੋਤੀਆਂ ਚੱਲ ਪਏ ਵਿਆਹ ਨੂੰ। ਕੈਲਾ ਤੇ ਮਰੋ ਘਰੇ ਰਹਿ ਜਾਂਦੇ ਆ। ਬੇਬੇ ਨੇ ਬੋਲ ਦਿੱਤਾ ਸੀ, ਤੁਸੀਂ ਦੂਜੇ ਵਿਆਹ 'ਤੇ ਜਾ ਆਉਣਾ। ਬਲਬੀਰ ਰਾਣੀ ਵੀ ਦੋਨੋਂ ਕੈਲੇ ਨੇ ਹੀ ਰੱਖ ਲਏ ਸੀਗੇ। ਚੰਗਾ ਵਿਆਹ ਹੋਇਆ, ਹਰ ਰਸਮ ਵਧੀਆ ਕੀਤੀ ਗਈ। ਜਾਗੋ ਸਾਰੇ ਪਿੰਡ 'ਚ ਕੱਢੀ ਗਈ। ਪਹਿਲਾਂ ਸਾਰੇ ਜਾਂਦੇ ਸੀ ਵਿਆਹ ਟਾਈਮ, ਸਾਰੇ ਆਸੇ-ਪਾਸੇ ਆਂਢ ਗੁਆਂਢ 'ਚ ਜਾਗੋ ਕੱਢਦੇ ਹੁੰਦੇ ਸੀਗੇ। ਸ਼ਾਮੀ ਦੇ ਵਿਆਹ ਨਾਨਕਾ ਮੇਲ ਬਣ ਜਾਂਦਾ ਗਾ। ਸ਼ਾਮ ਨੂੰ ਜਾਗੋ ਦਾ ਵੇਲਾ ਹੋਣ 'ਤੇ ਬੇਬੇ ਦਾ ਉਹੀ ਸੁਭਾਅ, ਨਿੱਕੋ ਤੂੰ ਨਾ ਜਾਈਂ ਜਾਗੋ ਨਾਲ, ਬਿਸ਼ਨੂ ਤੇ ਅਮਰੋ ਜਾ ਆਉਣਗੀਆਂ ਪਿੰਡ 'ਚ। ਬੇਬੇ ਬੋਲਦੀ ਹੈ। ਨਿੱਕੋ ਨੂੰ ਗੁੱਸਾ ਆਵੇ, ਬੇਬੇ ਮੈਨੂੰ ਕਿਉਂ ਨਹੀਂ ਜਾਣ ਦਿੰਦੀ? ਬਿਸ਼ਨੀ ਨੇ ਮੀਰੇ ਨੂੰ ਦੱਸ ਦਿੱਤਾ, ਬੇਬੇ ਨਿੱਕੋ ਨੂੰ ਜਾਗੋ ਦੇ ਨਾਲ ਜਾਣ ਨਹੀਂ ਦਿੰਦੀ। ਮੀਰੇ ਨੇ ਕਿਹਾ, ਬੇਬੇ ਤੂੰ ਘਰੇ ਜਿਵੇਂ ਕਰਦੀ ਹੈਂ ਉਵੇਂ ਹੁਣ ਇੱਥੇ ਵੀ ਚੁੱਪ ਰਹਿ, ਨੱਚ ਟੱਪ ਲੈਣ ਦੇ। ਮੀਰੇ ਦੇ ਕਹਿਣ 'ਤੇ ਨਿੱਕੋ ਵੀ ਜਾਗੋ 'ਚ ਜਾਂਦੀ ਰਹੀ। ਜਦੋਂ ਘਰੇ ਨੱਚਣ ਲੱਗਦੇ ਐ, ਬੇਬੇ ਫਿਰ ਬੋਲਦੀ ਐ, ਬਿਸ਼ਨੀ ਰਹਿਣ ਦਿਓ ਹੁਣ ਨੱਚਣ ਨੂੰ, ਐਵੇਂ ਲੜਾਈ ਹੋਜੂ ਇੱਥੇ, ਇਹ ਰੱਜੇ ਬੰਦੇ ਲੜ ਪੈਣਗੇ, ਤੁਸੀਂ ਰੋਟੀ ਖਾਓ ਤੇ ਪਓ ਇੱਧਰ। ਬੇਬੇ ਦੇ ਡਰੋਂ ਫਿਰ ਤਿੰਨੋਂ ਚੁੱਪ ਕਰਕੇ ਰੋਟੀ ਖਾ ਕੇ ਸੌਂ ਜਾਂਦੀਆਂ। ਜਵਾਕ ਵੀ ਸਾਰੇ ਬੇਬੇ ਦਬਕਾ ਮਾਰ ਮੰਜੇ 'ਤੇ ਪਾ ਦਿੰਦੀ ਹੈ। ਅਗਲੇ ਦਿਨ ਆਨੰਦ ਕਾਰਜ ਤੇ ਬੇਬੇ ਬਿਸ਼ਨੀ ਵਰਗਿਆਂ ਦੇ ਸੂਟਾਂ 'ਤੇ ਫਿਰ ਬੋਲਦੀ ਹੈ। ਤਿੰਨਾਂ ਨੂੰ ਆਪਦੀ ਮਰਜ਼ੀ ਦੇ ਨਹੀਂ ਪਾਉਣ ਦਿੰਦੀ। ਹਜੇ ਕੁੜੀ ਤੁਰੀ ਨਹੀਂ ਸੀ, ਬੇਬੇ ਬੋਲਣ ਲੱਗ ਗਈ ਮੀਰੇ ਠੰਡੂ ਨੂੰ, ਦੋਨੋਂ ਜਾਣੇ ਜਾਓ, ਨਿੱਕੋ ਤੇ ਅਮਰੋ ਨੂੰ ਲੈ ਜਾਓ, ਵੇਲੇ ਨਾਲ ਘਰੇ ਜਾਓ, ਨਿੱਕੇ ਜਵਾਕ ਵੀ ਲੈ ਜਾਓ, ਬਾਕੀ ਅਸੀਂ ਕੱਲ੍ਹ ਨੂੰ ਆ ਜਾਵਾਂਗੇ। ਵਿਆਹ ਵਿੱਚੇ ਛੱਡ ਨਿੱਕੋ ਵਰਗੇ ਘਰੇ ਆ ਜਾਂਦੇ ਆ। ਬੇਬੇ ਨਾਲ ਕੌਣ ਬਹਿਸਦਾ? ਪਹਿਲਾਂ ਵੇਲਾ ਹੀ ਇਸ ਤਰ੍ਹਾਂ ਦਾ ਹੁੰਦਾ ਸੀ, ਜਿਵੇਂ ਘਰ ਦੇ ਵੱਡੇ ਬੋਲ ਦਿੰਦੇ ਸੀ ਉਵੇਂ ਹੁੰਦਾ ਸੀ। ਕਿਸੇ ਨੂੰ ਕੀ ਦੇਖਣਾ, ਕੀ ਖਾਣਾ ਪਹਿਨਣਾ, ਇਹ ਸਭ ਵੱਡੇ ਹੀ ਤੈਅ ਕਰਦੇ ਹੁੰਦੇ ਸੀ। ਸ਼ਾਮੀ ਦੀ ਨਨਾਣ ਦਾ ਘਰ ਵਾਲਾ ਬਹੁਤ ਅੜਬ ਸੁਭਾਅ ਦਾ ਸੀ। ਖਾਣ ਪੀਣ ਪਿੱਛੇ ਕੁਝ ਨਾ ਕੁਝ ਬੋਲ ਹੀ ਦਿੰਦਾ ਸੀ। ਸ਼ਾਮੀ ਦਾ ਆਪਦੇ ਭਰਾ ਭਰਜਾਈਆਂ ਤੇ ਭਤੀਜੇ ਭਤੀਜਿਆਂ ਨੂੰ ਦੇਖ ਕੇ ਚਾਅ ਨਾ ਚੱਕਿਆ ਜਾਵੇ। ਨਿੱਕੋ ਵਰਗੇ ਸਾਰੇ ਪਿੰਡ ਆ ਗਏ, ਬੇਬੇ ਬਾਪੂ ਰਹਿ ਗਏ। ਜੀਤੀ ਵਰਗੇ ਸਕੂਲ ਗਏ। ਸਕੂਲ ਮੈਡਮ ਵਾਸਤੇ ਲੱਡੂ ਲੈ ਗਏ। ਆਪਦੀ ਕਲਾਸ ਦੀਆਂ ਕੁੜੀਆਂ ਮੁੰਡਿਆਂ ਨੂੰ ਲੱਡੂ ਵੰਡੇ। ਅਗਲੇ ਦਿਨ ਬਲਵੀਰ ਦੇ ਮਾਸਟਰ ਨੇ ਕਿਹਾ, ਲੱਡੂ ਲੈ ਕੇ ਆਈਂ। ਘਰੇ ਬੋਲ ਦਿੱਤਾ, ਸਾਡੀ ਹੋਰ ਮੈਡਮ ਤੇ ਮਾਸਟਰ ਵੀ ਲੱਡੂ ਮੰਗਦੇ ਐ।
ਉਹਨਾਂ ਕਿਹਾ, ਤੁਸੀਂ ਨਾਨਕੀ ਛੱਕ ਗਏ ਸੀ। ਬਲਬੀਰ ਵੀ ਘਰੋਂ ਇੱਕ ਲਿਫ਼ਾਫ਼ਾ ਭਰ ਲੱਡੂਆਂ ਦਾ ਲੈ ਗਿਆ। ਸਕੂਲ ਹਜੇ ਮੈਡਮ ਨਹੀਂ ਆਏ ਸੀ। ਸਾਰੇ ਦੋਸਤ ਰਲ ਕੇ ਲੱਡੂ ਖਾ ਗਏ। ਬਾਕੀ ਕੁਝ ਟੁਕੜੀਆਂ ਜਲੇਬੀਆਂ ਦੀਆਂ, ਸ਼ੱਕਰਪਾਰੇ, ਪਕੌੜੀਆਂ, ਇਹ ਰਹਿ ਗਿਆ ਮਾਸਟਰ ਨੂੰ। ਮਾਸਟਰ ਜੀ ਨੇ ਕਿਹਾ, ਬੱਲੂ ਲੱਡੂ ਕਿੱਥੇ ਐ? ਤਾਂ ਬਲਬੀਰ ਨੇ ਕਿਹਾ, ਲੱਡੂ ਘਰੇ ਮੁੱਕ ਗਏ, ਅਸੀਂ ਸਾਰੇ ਵੰਡ ਦਿੱਤੇ ਜੀ। ਜਦੋਂ ਅੱਧੀ ਛੁੱਟੀ ਹੋਈ, ਬਲਬੀਰ ਵਰਗੇ ਹੱਸਦੇ ਫਿਰਨ। ਜੀਤੀ ਨੂੰ ਪਤਾ ਲੱਗ ਗਿਆ ਵੀ ਇਹ ਲੱਡੂ ਖਾ ਗਏ। ਸਾਰੀ ਛੁੱਟੀ ਵੇਲੇ ਜੀਤੀ ਨੇ ਕਿਹਾ, ਦੱਸੂੰ ਤੇਰੀ ਸ਼ਿਕਾਇਤ, ਘਰੇ ਚੱਲ, ਤੇਰੇ ਕੁੱਟ ਪਊ, ਤੁਸੀਂ ਰਲ ਕੇ ਲੱਡੂ ਖਾ ਗਏ ਮਾਸਟਰ ਜੀ ਦੇ, ਉਹਨੂੰ ਨਹੀਂ ਦਿੱਤੇ। ਬਲਬੀਰ ਨੇ ਕਿਹਾ ਰੋਹਬ ਨਾਲ, ਇੱਕ ਮਾਰ ਕੇ, ਰੋਹਬ ਮਾਰ ਕੇ, ਦੱਸ ਦੇਈਂ, ਕੁੱਟ ਤੇਰੇ ਕੱਲ੍ਹ ਨੂੰ ਬਹੁਤ ਪਊ। ਨਾਲੇ ਤੈਨੂੰ ਕੀ ਲੱਡੂ, ਮੈਂ ਖਾਧੇ ਆ, ਮੇਰੇ ਦੋਸਤਾਂ ਨੇ ਖਾਧੇ ਆ, ਤੇਰਾ ਕੀ ਢਿੱਡ ਦੁਖਦਾ? ਇੱਕ ਮਾਰੂ ਗਿੱਚੀ 'ਚ, ਦੋਨੋਂ ਗੁੱਤਾਂ ਬਣਾ ਦੂੰ ਜੇ ਦੱਸਿਆ ਘਰੇ। ਇੰਨੀ ਗੱਲ ਸੁਣ ਕੇ ਜੀਤੀ ਡਰ ਗਈ, ਘਰੇ ਕੁਝ ਨਹੀਂ ਦੱਸਿਆ। ਬੇਬੇ ਬਾਪੂ ਨੂੰ ਸ਼ਾਮੀ ਨੇ ਰੱਖ ਲਿਆ ਸੀ। ਸ਼ਾਮੀ ਨੇ ਬੋਲ ਦਿੱਤਾ ਸੀ, ਜਦੋਂ ਮੈਂ ਕੋਠੀ ਝਾੜ ਲੈ ਕੇ ਆਉਂਗੀ, ਉਸ ਵੇਲੇ ਬੇਬੇ ਬਾਪੂ ਨੂੰ ਆਪੇ ਛੱਡ ਜੂੰ। ਸ਼ਾਮੀ ਤਿਆਰੀ ਕਰਦੀ ਹੋਈ ਬੇਬੇ ਬਾਪੂ ਨੂੰ ਪਿੰਡ ਛੱਡਣ ਆ ਜਾਂਦੀ ਹੈਗੀ, ਕੋ ਨਾਲੇ ਕੋਠੀ ਝਾੜ ਵੀ ਸ਼ਾਮੀ ਦੇ ਜਾਂਦੀ ਹੈ। ਘਰੇ ਸਭ ਆਪਦੇ ਆਪਦੇ ਕੰਮ 'ਤੇ ਸੀ। ਸਮਾਂ ਇੱਦਾਂ ਹੀ ਚੱਲਦਾ ਰਿਹਾ। ਮੀਰੇ ਨੇ ਆਪਦੇ ਮੁੰਡੇ ਦਾ ਵਿਆਹ ਰੱਖ ਲਿਆ। ਚੰਗੀ ਖੇਤੀਬਾੜੀ ਹੋਣ ਲੱਗ ਗਈ ਸੀ। ਕੈਲੇ ਵਰਗੇ ਜ਼ਮੀਨ ਮਾਮਲੇ 'ਤੇ ਠੇਕੇ 'ਤੇ ਵਾਹੀ ਕਰਦੇ ਸੀ। ਸਾਰੇ ਨਿੱਕੇ ਜਵਾਕ ਸਕੂਲ ਪੜ੍ਹਨ ਲੱਗ ਜਾਂਦੇ ਆ। ਕੈਲਾ ਤੇ ਠੰਡੂ ਦੋਨੋਂ ਖੇਤ ਕੰਮ ਕਰਦੇ ਸੀ। ਬਿਸ਼ਨੀ ਤੇ ਅਮਰੋ ਦੋਨੋਂ ਖੇਤ ਰੋਟੀ ਲੈ ਕੇ ਜਾਂਦੀਆਂ, ਖੇਤ ਦਾ ਬਾਕੀ ਕੰਮ ਵੀ ਨਾਲ ਕਰਾਉਂਦੀਆਂ ਸੀ। ਬਿਸ਼ਨੀ ਤੇ ਅਮਰੋ ਸਵੇਰ ਦੀ ਰੋਟੀ ਨਾਲ ਲੱਸੀ ਦਾ ਡੋਲੂ ਵੀ ਲੈ ਕੇ ਜਾਂਦੀਆਂ ਸੀ। ਬਿਸ਼ਨੀ ਤੇ ਅਮਰੋ ਦੋਨੋਂ ਰੋਟੀ ਲੈ ਜਾਂਦੀਆਂ ਸੀ ਤੇ ਖੇਤ ਦੀ ਪਹੀ 'ਤੇ ਸੀ ਹਜੇ। ਪਹਿਲਾਂ ਖੇਤ ਬਾਬੇ ਨੈਬ ਦਾ ਸੀ। ਨੈਬ ਦਾ ਮੁੰਡਾ ਜੱਗਾ ਖੇਤ 'ਚ ਕੰਮ ਕਰਦਾ ਸੀ। ਜੱਗੇ ਨੇ ਦੂਰੋਂ ਦੇਖ ਲਿਆ। ਜੱਗੇ ਦੀਆਂ ਇਹ ਵੱਡੀਆਂ ਭਰਜਾਈਆਂ ਲੱਗਦੀਆਂ ਸੀ। ਜੱਗੇ ਨੇ ਇੱਕ ਦਿਨ ਸਕੀਮ ਲਾਈ, ਜਦੋਂ ਖੇਤ ਕੋਲ ਦੀ ਬਿਸ਼ਨੀ ਤੇ ਅਮਰੋ ਲੱਗਣ ਲੰਘ ਲੰਘਦੀਆਂ ਨਾ, ਤੇ ਜੱਗੇ ਨੇ ਦੋਨਾਂ ਦੇ ਮੂਹਰੇ ਹੋ ਕੇ ਤੇ ਆਪਦੀ ਬਾਟੀ ਮੂਹਰੇ ਰੱਖਤੀ। ਉਹਨਾਂ ਨੇ ਕਿਹਾ, ਕੀ ਗੱਲ ਹੈ, ਰਸਤੇ 'ਚ ਕਿਉਂ ਬੈਠ ਗਿਆ? ਜੱਗਾ ਬੋਲਿਆ, ਫਿਰ ਜਾਣ ਦੇਣਾ ਭਾਬੀ, ਪਹਿਲਾਂ ਬਾਟੀ ਲੱਸੀ ਨਾਲ ਭਰ ਦੇ। ਬਿਸ਼ਨੀ ਨੇ ਡੋਲੂ ਖੋਲ੍ਹ ਬਾਟੀ ਲੱਸੀ ਦੀ ਭਰ ਦਿੱਤੀ। ਇਹ ਕੰਮ ਜੱਗੇ ਦਾ ਰੋਜ਼ ਦਾ ਬਣ ਗਿਆ ਸੀ। ਜਦੋਂ ਦੁਪਹਿਰ ਵੇਲੇ ਖੇਤ ਚਾਹ ਬਣਾਉਣੀ ਬਿਸ਼ਨੀ, ਤਾਂ ਵੀ ਜੱਗੇ ਨੇ ਕਦੇ-ਕਦੇ ਬਾਟੀ ਚੱਕ ਕੇ ਅੱਖ ਬਚਾ ਕੇ ਕੈਲੇ ਵਰਗਿਆਂ ਤੋਂ ਚਾਹ ਪੀ ਕੇ ਭੱਜ ਜਾਂਦਾ ਸੀ, ਪਰ ਲੱਸੀ ਰੋਜ਼ ਪੀਂਦਾ ਸੀ। ਬਿਸ਼ਨੀ ਵਰਗੀਆਂ ਡਰਦੀਆਂ ਲੜਾਈ ਤੋਂ ਕੁਝ ਨਾ ਦੱਸਦੀਆਂ। ਕੈਲੇ ਤੇ ਠੰਡੂ ਨੇ ਵੀ ਰੋਜ਼ ਪੁੱਛਣਾ, ਲੱਸੀ ਘੱਟ ਕਿਉਂ ਹੁੰਦੀ ਹੈ? ਇਹਨਾਂ ਨੇ ਬੋਲ ਦੇਣਾ, ਘਰੇ ਕੋਈ ਲੈ ਗਿਆ ਲੱਸੀ। ਇੱਕ ਦਿਨ ਬਿਸ਼ਨੀ ਤੇ ਅਮਰੋ ਨੇ ਸਕੀਮ ਲਾਈ, ਜੱਗੇ ਦੀ ਦਾਦੀ ਨੂੰ ਦੱਸ ਦਿੱਤਾ ਕਿ ਤੁਹਾਡਾ ਜੱਗਾ ਰੋਜ਼ ਲੱਸੀ ਪੀ ਜਾਂਦਾ ਰਸਤੇ 'ਚ। ਘਰੋਂ ਜੱਗੇ ਦੀ ਦਾਦੀ ਨੇ ਬੋਲ ਦਿੱਤਾ ਵੀ ਤੂੰ ਘਰੇ ਭੇਜੀਂ ਅੱਜ ਜੱਗੇ ਨੂੰ ਦਿਨ ਵੇਲੇ।
ਬਿਸ਼ਨੀ ਤੇ ਅਮਰੋ ਜਦੋਂ ਖੇਤ ਜਾਂਦੀਆਂ ਤੇ ਜੱਗਾ ਸਾਹਮਣੇ ਆਇਆ ਬਾਟੀ ਲੈ ਕੇ। ਬਿਸ਼ਨੀ ਨੇ ਲੱਸੀ ਤਾਂ ਪਾ ਦਿੱਤੀ ਤੇ ਕਿਹਾ, ਵੇ ਜੱਗਿਆ, ਲੱਸੀ ਪੀ ਲੈ, ਤੇਰੀ ਦਾਦੀ ਨੇ ਸੁਨੇਹਾ ਦਿੱਤਾ ਵੀ ਜੱਗੇ ਨੂੰ ਬੋਲ ਦੇਣਾ ਘਰੇ ਆ ਜਾ, ਕੋਈ ਕੰਮ ਹੈ। ਜੱਗੇ ਨੇ ਜਲਦੀ ਲੱਸੀ ਪੀਤੀ ਤੇ ਘਰ ਨੂੰ ਤੁਰ ਪਿਆ। ਜੱਗਾ ਹਜੇ ਕੁਆਰਾ ਸੀ। ਬਾਕੀ ਉਸ ਵੇਲੇ ਮਾਂ-ਬਾਪ ਦਾ ਡਰ ਹੁੰਦਾ ਸੀ। ਅੰਦਰੋਂ ਡਰ ਸੀ ਕਿ ਘਰੇ ਕੀ ਕੰਮ ਹੋਊ ਜੋ ਮੈਨੂੰ ਖੇਤ ਤੋਂ ਸੱਦ ਲਿਆ। ਜਦੋਂ ਜੱਗਾ ਘਰੇ ਗਿਆ, ਜਾ ਕੇ ਦਾਦੀ ਨੂੰ ਕਿਹਾ, ਬੇਬੇ ਕੀ ਗੱਲ ਹੈ, ਕੀ ਕੰਮ ਹੈ ਜੋ ਮੈਨੂੰ ਸੱਦਿਆ? ਦਾਦੀ ਨੇ ਕਿਹਾ, ਤੈਨੂੰ ਸੁਨੇਹਾ ਕਿਹਨੇ ਦਿੱਤਾ? ਜੱਗਾ, ਵੱਡੀ ਭਾਬੀ ਨੇ। ਦਾਦੀ ਬੋਲੀ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਜਵਾਕ ਹੋ ਕੇ ਸਿਆਣਿਆਂ ਬਿਆਣਿਆਂ ਨੂੰ ਰੋਕਦਾ, ਰੋਜ਼ ਲੱਸੀ ਪੀ ਜਾਂਦਾ। ਜੇ ਉਹਨਾਂ ਦੇ ਘਰ ਦੇ ਲੜਨ ਲੱਗ ਗਏ, ਐਵੇਂ ਵਿਚਾਰੀਆਂ ਦੇ ਕੁੱਟ ਪਊ ਵੀ ਮੁੰਡੇ ਨੂੰ ਰਸਤੇ 'ਚ ਲੱਸੀ ਪਿਆਉਂਦੀਆਂ। ਦਾਦੀ ਨੇ ਤਾਂ ਬਾਕੀ ਸਾਰੇ ਪਰਿਵਾਰ ਨੇ ਜੱਗੇ ਦੀ ਰੱਜ ਕੇ ਲਾਹਪਾ ਕੀਤੀ, ਕੁੱਟ ਵੀ ਪਈ ਦਾਦੇ ਤੋਂ। ਫਿਰ ਕਦੇ ਨਹੀਂ ਰਸਤਾ ਰੋਕਿਆ। ਪਰ ਇੱਕ ਦਿਨ ਜੱਗਾ ਬੋਲ ਗਿਆ, ਕਹਿੰਦਾ, ਭਾਬੀ ਤੁਸੀਂ ਚੰਗੀ ਨਹੀਂ ਕੀਤੀ, ਮੇਰੇ ਕੁੱਟ ਪਵਾ ਦਿੱਤੀ, ਮੈਨੂੰ ਲੱਸੀ ਨਾ ਦਿੰਦੀਆਂ। ਬਿਸ਼ਨੀ ਨੇ ਕਿਹਾ, ਜੱਗੇ ਤੂੰ ਨਿਆਣਾ, ਅਸੀਂ ਸਿਆਣੀਆਂ ਹੋਣ ਕਰਕੇ ਜੇ ਕੋਈ ਦੇਖ ਲੈਂਦਾ ਸਾਨੂੰ ਗਲਤ ਬੋਲਣਾ ਸੀ, ਫਿਰ ਸਾਡੇ ਘਰੇ ਲੜਾਈ ਹੋਣੀ ਸੀ। ਉਸ ਦਿਨ ਤੋਂ ਬਾਅਦ ਫਿਰ ਕਦੇ ਜੱਗੇ ਨੇ ਰਸਤਾ ਨਹੀਂ ਰੋਕਿਆ। ਘਰੇ ਸਫਾਈ ਚੱਲ ਰਹੀ ਸੀ। ਪਹਿਲਾਂ ਦੇ ਟਾਈਮ ਘਰ ਕੱਚੇ ਹੋਣ ਕਰਕੇ ਕਈ ਕਈ ਦਿਨ ਦਾ ਗੋਹਾ ਇਕੱਠਾ ਕਰ ਲੈਂਦੀਆਂ। ਨਿੱਕੋ ਤੇ ਅਮਰੋ ਨੇ ਵਿਹੜੇ ਦੇ ਇੱਕ ਪਾਸੇ ਗੋਹਾ ਇਕੱਠਾ ਕਰ ਲਿਆ। ਮਿੱਟੀ ਦੀ ਗੱਡੀ ਖੇਤੋਂ ਕੈਲੇ ਵਰਗੇ ਲੈ ਆਏ। ਮਿੱਟੀ ਦੀ ਢੇਰੀ ਵਿੱਚ ਟੋਆ ਕਰਕੇ ਪਾਣੀ ਪਾ ਕੇ ਰੱਖ ਦਿੱਤਾ। ਅਗਲੇ ਦਿਨ ਸਵੇਰੇ ਨਾਲ ਬਿਸ਼ਨੀ ਤੇ ਅਮਰੋ ਨੇ ਘਾਣੀ ਕੀਤੀ। ਮਤਲਬ ਮਿੱਟੀ ਨੂੰ ਚੰਗੀ ਤਰ੍ਹਾਂ ਰਲਾਇਆ ਜਾਂਦਾ ਸੀ, ਪਾਣੀ ਮਿੱਟੀ। ਅਗਲੇ ਦਿਨ ਨਿੱਕੋ ਤੇ ਅਮਰੋ ਨੇ ਗੋਹੇ ਨਾਲ ਮਿੱਟੀ ਰਲਾ ਕੇ ਹਰ ਇੱਕ ਕੱਚੀ ਕੰਧ ਲਿਪ ਦਿੱਤੀ। ਤਿੰਨ ਚਾਰ ਦਿਨ ਦੋਨੋਂ ਗੋਹਾ ਮਿੱਟੀ ਫਿਰ ਫੇਰਦੀਆਂ ਰਹੀਆਂ। ਜਦੋਂ ਖੇਤੋਂ ਆ ਜਾਂਦੀਆਂ ਬਿਸ਼ਨੀ ਵਰਗੀਆਂ, ਫਿਰ ਨਿੱਕੋ ਵਰਗੀਆਂ ਮਿੱਟੀ ਫੇਰਨੋਂ ਹਟ ਜਾਂਦੀਆਂ। ਸਵੇਰੇ ਰੋਟੀ ਬਣਾ ਕੇ ਮਿੱਟੀ ਫੇਰਨ ਲੱਗ ਜਾਂਦੀਆਂ। ਆਪਦਾ ਰੋਟੀ ਦਾ ਟਾਈਮ ਨਾ ਲੱਗਦਾ। ਸ਼ਾਮ ਵੇਲੇ ਹੀ ਖਾਂਦੀਆਂ ਤੇ ਨਹਾਉਂਦੀਆਂ। ਕਈ ਵਾਰ ਤਾਂ ਸਾਰਾ ਦਿਨ ਗੋਹੇ ਮਿੱਟੀ ਨਾਲ ਲਿਬੜੀਆਂ ਰਹਿੰਦੀਆਂ। ਫਿਰ ਚੁੱਲ੍ਹੇ ਚੌਂਕੇ ਦਾ ਕੰਮ ਕਰਕੇ ਰਾਤ ਨੂੰ ਨਹਾਉਂਦੀਆਂ। ਕਈ ਦਿਨਾਂ 'ਚ ਮਿੱਟੀ ਵਾਲਾ ਕੰਮ ਖਤਮ ਕਰ ਦਿੱਤਾ ਗਿਆ। ਹੁਣ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਹਰ ਇੱਕ ਚੀਜ਼ ਬੇਬੇ ਤੋਂ ਪੁੱਛ ਕੇ ਕਰਨੀ ਹੁੰਦੀ ਸੀਗੀ। ਉਸ ਵੇਲੇ ਟਾਈਮ ਹੀ ਇਸ ਤਰ੍ਹਾਂ ਹੁੰਦਾ ਸੀਗਾ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਕੈਲੇ ਨੇ ਕਿਹਾ, ਇੱਕ ਬੈਠਕ ਬਣਾ ਦਿੰਦੇ ਹਾਂ, ਸਾਰੇ ਘਰ ਨੂੰ ਵਲਗਣ ਮਾਰ ਦਿੰਦੇ ਹਾਂ। ਕੈਲੇ ਨੇ ਸਾਰਿਆਂ ਨੂੰ ਕਿਹਾ। ਬੇਬੇ ਨੇ ਕਿਹਾ, ਬੈਠਕ ਬਣਾ ਕੇ ਕੀ ਕਰਨਾ? ਮੇਰੇ ਵਰਗੇ ਵਿਹੜੇ 'ਚ ਮੰਜੇ ਸਾਡੇ ਕੋਲੇ ਡਾਹ ਲਿਆ ਕਰਨਗੇ, ਇਹਨਾਂ ਵਾਲੀ ਸਬਾਤ 'ਚ ਮੁੰਡਾ ਬਹੂ ਪੈ ਜਾਣਗੇ। ਬਿਸ਼ਨੀ ਬੋਲ ਪਈ, ਬੇਬੇ ਹੱਦ ਹੋ ਗਈ, ਹੁਣ ਲੱਗਦੇ ਹੱਥ ਬੈਠਕ ਬਣ ਜੂ, ਕੋਈ ਕੰਮ ਹੀ ਹੋਊ। ਬੇਬੇ ਭੱਜ ਕੇ ਉੱਚੀ ਬੋਲੀ, ਨੀ ਤੂੰ ਬਹੁਤੀ ਸਿਆਣੀ ਆ ਗਈ, ਤੈਨੂੰ ਜ਼ਿਆਦਾ ਪਤਾ, ਸਿਆਣਿਆਂ 'ਚ ਬੋਲਦੀ ਹੈ, ਤੇਰੇ ਪੇਕਿਆਂ ਨੇ ਖਰਚ ਕਰਨਾ, ਤੈਨੂੰ ਪਤਾ ਪੈਸਾ ਕਿੱਥੋਂ ਆਊ? ਕੈਲੇ ਵਰਗੇ ਬੋਲਣ ਲੱਗੇ, ਬੇਬੇ ਨੂੰ ਸਮਝਾਉਣ ਲੱਗੇ, ਬੇਬੇ ਪਿੰਡਾਂ 'ਚ ਵਿਆਹ ਧਰੇ ਤੋਂ ਖੜ੍ਹੇ ਪੈਰ ਹੀ ਕੰਮ ਚੱਲਦੇ ਆ। ਬੈਠਕ 'ਚ ਚਾਰ ਬੰਦੇ ਇਕੱਠ ਵੇਲੇ ਬੈਠ ਜਾਣਗੇ, ਸ਼ਰਾਬੀ ਕਬਾਬੀ। ਬੇਬੇ ਬੋਲੀ, ਦੇਖ ਲਓ ਭਾਈ, ਆਪਦੀ ਮਰਜ਼ੀ ਕਰੋ, ਖਰਚ ਕਿਹੜਾ ਕਰਦੇ ਹੋ? ਜਦੋਂ ਘਰ ਨੂੰ ਵਲਗਣ ਵੱਜ ਗਿਆ ਫਿਰ ਗੇਟ ਲਵਾਉਣਾ ਪੈਣਾ ਗਾ। ਮੀਰਾ ਬੋਲਦਾ, ਬੇਬੇ ਤੂੰ ਫਿਕਰ ਨਾ ਕਰ, ਸਭ ਕੰਮ ਹੋ ਜੂ। ਸਾਰਿਆਂ ਨੇ ਬੇਬੇ ਨੂੰ ਸਮਝਾ ਦਿੱਤਾ। ਬੇਬੇ ਤਾਂ ਕਿੱਥੇ ਸਮਝਣ ਵਾਲੀ ਸੀ, ਪਰ ਸਾਰੇ ਇੱਕ ਪਾਸੇ ਹੋਣ ਕਰਕੇ ਬੇਬੇ ਜ਼ਿਆਦਾ ਜਿੱਦ ਨਹੀਂ ਕਰ ਸਕੀ। ਮਿਸਤਰੀ ਸੱਦ ਲਿਆ। ਮਿਸਤਰੀ ਤੋਂ ਖਰਚਾ ਪੁੱਛ ਲਿਆ। ਮਿਸਤਰੀ ਨੇ ਜੋੜ ਕੇ ਦੱਸ ਦਿੱਤਾ, ਤੁਹਾਡਾ ਇੰਨਾ ਖਰਚਾ ਹੋਣਾ ਗਾ, ਇੰਨੀ ਕੁੱਲ ਇੱਟ ਲੱਗਣੀ ਹੈ। ਬੇਬੇ ਨੂੰ ਪਤਾ ਲੱਗਿਆ। ਬੇਬੇ ਨੇ ਕਿਹਾ, ਵੇ ਮੁੰਡਿਓ, ਹੋਰ ਮਿਸਤਰੀ ਤੋਂ ਪੁੱਛ ਲਓ, ਇਹ ਖਰਚ ਜ਼ਿਆਦਾ ਕਰਦਾ। ਕੈਲੇ ਵਰਗੇ ਹੋਰ ਮਿਸਤਰੀ ਲੈ ਆਏ, ਉਹਨੇ ਖਰਚ ਦੱਸ ਦਿੱਤਾ। ਰਹਿ ਪਿੰਡ ਦਾ ਮਿਸਤਰੀ ਸੀ। ਉਸ ਵੇਲੇ ਸਾਝ ਹੁੰਦੀ ਸੀਗੀ, ਹਾੜੀ ਸਾਉਣੀ ਮਿਸਤਰੀ ਨਾਲ ਚੱਲਦੀ ਹੁੰਦੀ ਸੀ। ਜਦੋਂ ਮਿਸਤਰੀ ਲੱਗ ਗਿਆ, ਸਾਰੇ ਘਰ ਦੀ ਕੰਧ ਕੱਢ ਦਿੱਤੀ ਗਈ, ਬੈਠਕ ਪਾ ਦਿੱਤੀ ਗਈ। ਹੁਣ ਪਲਸਤਰ ਕਰ ਰਿਹਾ ਸੀ। ਦਿਨ ਜ਼ਿਆਦਾ ਹੋ ਗਏ ਸੀ, ਖਰਚ ਵੀ ਜ਼ਿਆਦਾ ਹੋ ਰਿਹਾ ਸੀ। ਬੇਬੇ ਲੱਗ ਪਈ ਬੋਲਣ, ਇਹ ਮਿਸਤਰੀ ਨਹੀਂ ਘਰੋਂ ਨਿਕਲਦਾ, ਖਰਚ ਘੱਟ ਦੱਸ ਕੇ ਦੁੱਗਣਾ ਕਰਾ ਦਿੱਤਾ, ਇਹ ਲਾਲਚੀ ਹੈ। ਬੇਬੇ ਰੋਜ਼ ਲੱਗ ਜਾਂਦੀ। ਕੈਲਾ ਬੋਲਦਾ, ਬੇਬੇ ਇਹ ਮਿਸਤਰੀ ਕਦੇ ਜ਼ਿਆਦਾ ਖਰਚ ਨਹੀਂ ਦੱਸਦੇ ਹੁੰਦੇ, ਕਿਉਂਕਿ ਡਰ ਕੇ ਫਿਰ ਕੌਣ ਕਰਾਏ ਕੰਮ ਇਹਨਾਂ ਤੋਂ। ਪਰ ਖਰਚ ਜੋ ਹੋ ਰਿਹਾ ਆਪਣੇ ਘਰੇ ਲੱਗ ਰਿਹਾ, ਇਹ ਤਾਂ ਨਹੀਂ ਖਾ ਰਿਹਾ ਗਾ। ਬੇਬੇ, ਤੁਹਾਡੇ ਵਰਗੇ ਨੂੰ ਬੁੱਧੂ ਬਣਾ ਕੇ ਰੱਖਦੇ ਆ। ਮਿਸਤਰੀ ਨੇ ਸਾਰਾ ਕੰਮ ਕਰ ਦਿੱਤਾ। ਹੁਣ ਦਿਹਾੜੀ 'ਤੇ ਪੈਸੇ ਲੈਣ ਵਾਸਤੇ ਖੜ੍ਹਾ ਸੀ, ਕਿਉਂਕਿ ਰੋਜ਼ ਮਿਸਤਰੀ ਆਪਦੇ ਪੀਣ ਜੋਗੇ ਪੈਸੇ ਲੈ ਜਾਂਦਾ ਸੀ, ਬਾਕੀ ਹਿਸਾਬ ਕਰਕੇ ਲੈਣੇ ਸੀਗੇ ਹੁਣ। ਸੀਗਾ, ਕਿਉਂਕਿ ਇੱਕ ਤਾਂ ਪੀਣ ਖਾਤਰ ਤਾਂ ਰੋਜ਼ਾਨਾ ਪੈਸੇ ਲਈ ਜਾਂਦਾ ਸੀ, ਹੁਣ ਆਪਦਾ ਹਿਸਾਬ ਕਿਤਾਬ ਕਰਨ ਆਇਆ ਸੀ। ਦੋ ਮਿਸਤਰੀ ਨਾਲ ਕਰਨ ਵਾਲੇ ਹੋਰ ਸੀਗੇ। ਤਿੰਨਾਂ ਦਾ ਹਿਸਾਬ ਕਰ ਪੈਸੇ ਦੇ ਦਿੱਤੇ ਗਏ। ਵੱਡੇ ਜਵਾਕਾਂ ਨੇ ਦੇ ਨਵੇਂ ਕੱਪੜੇ ਖਰੀਦੇ ਗਏ, ਨਿੱਕਿਆਂ ਦੇ ਵਾਸਤੇ ਉਹੀ ਕੱਪੜੇ ਆ ਗਏ ਜੋ ਵੱਡਿਆਂ ਦੇ ਪਹਿਲਾਂ ਪਏ ਹੁੰਦੇ ਹੈਗੇ, ਉਹ ਆ ਗਏ ਸੀਗੇ। ਇੱਕ ਇੱਕ ਸੂਟ ਸ਼ਾਮੂ ਦੀ ਕੁੜੀ ਦੇ ਵਿਆਹ 'ਤੇ ਪਾਉਣ ਵਾਸਤੇ ਬਣਾ ਦਿੱਤਾ ਨਵਾਂ, ਅਤੇ ਇੱਕ ਇੱਕ ਸੂਟ ਆਪਦਾ ਬਣਾ ਲਿਆ। ਬਿਸ਼ਨੀ ਵਰਗੀਆਂ ਨੇ ਇੱਕ ਇੱਕ ਸੂਟ ਉਹਨਾਂ ਨੂੰ ਪੇਕੇ ਦੇ ਗਏ ਸੀਗੇ ਅਤੇ ਬੰਦਿਆਂ ਦੇ ਕੁੜਤਾ ਪਜਾਮਾ ਇੱਕ ਇੱਕ ਬਣਾ ਲਏ। ਦੋ ਸੂਟ ਬੇਬੇ ਨੂੰ ਬਣਾ ਤੇ ਅਤੇ ਇੱਕ ਸੂਟ ਘਰੋਂ ਬਣਾ ਦਿੱਤਾ। ਇੱਕ ਵਿਆਹ ਦੀ ਸੁੱਖ ਦੇਣ ਵਾਲਾ ਸੂਟ ਬੇਬੇ ਨੂੰ ਦਿੱਤਾ ਗਿਆ। ਬਾਪੂ ਦੇ ਵੀ ਦੋ ਕੁੜਤੇ ਚਾਦਰੇ ਬਣ ਗਏ। ਇੱਕ ਵਿਆਹ ਤੋਂ ਬਾਅਦ ਮੱਸਿਆਂ 'ਤੇ ਸੁੱਖ ਦੇਣ ਵਾਲਾ ਪਾਉਣਾ ਸੀ। ਘਰ ਕੜਾਹੀ ਵੀ ਚੜ੍ਹਨ ਵਾਲੀ ਸੀ। ਨਾਨਕੇ ਪਹਿਲੇ ਵਿਆਹ 'ਤੇ ਪੰਜੀਰੀ ਦੇ ਗਏ, ਬਾਕੀ ਜੋ ਸਰਦਾ ਉਹ ਦੇ ਗਏ, ਆਪਦਾ ਦੇਣ ਲੈਣ ਨਾਨਕੇ ਦੇ ਗਏ। ਪਹਿਲਾਂ ਦੇ ਟਾਈਮ ਦੇ ਵਿੱਚ ਦੇ ਜਾਂਦੇ ਸੀ। ਸਾਰੀਆਂ ਦਰਾਣੀਆਂ ਜਠਾਣੀਆਂ ਬੇਬੇ ਨੂੰ ਕੱਪੜੇ ਲੈ ਕੇ ਆਏ ਸੀ।
ਜੋ ਵੀ ਪੇਕੇ ਘਰ ਹੁੰਦੇ ਆ ਪਹਿਲਾਂ ਦਰਾ ਨੂੰਹਾਂ ਦੇ, ਉਹ ਵੀ ਬੁੜੀ ਨੂੰ ਕੱਪੜੇ ਲੈ ਕੇ ਆਉਂਦੇ ਹੈਗੇ, ਸੱਸ ਨੂੰ। ਇੱਕ ਮੁੰਡੇ ਨੂੰ ਕੰਠਾ ਵੀ ਲੈ ਕੇ ਆਏ ਸੀ। ਬਿਸ਼ਨੀ ਵਰਗੀਆਂ ਵੀ ਇਹਨਾਂ ਨੇ ਨੂੰਹ ਦੀ ਵਰੀ ਦੇ ਕੱਪੜੇ ਖਰੀਦ ਲਏ। ਬਿਸ਼ਨੀ ਵਰਗੀਆਂ ਨੇ ਪੰਜ ਸੂਟ ਖਰੀਦੇ ਸੀ, ਇੱਕ ਜੁੱਤੀ ਦਾ ਜੋੜਾ ਅਤੇ ਮਾੜਾ ਮੋਟਾ ਮੇਕਅਪ। ਉਸ ਵੇਲੇ ਇੱਕ ਪਲਾਸਟਿਕ ਦੀ ਟੋਕਰੀ ਹੁੰਦੀ ਸੀਗੀ, ਉਹਦੇ ਵਿੱਚ ਕੀ ਹੁੰਦਾ ਸੀ? ਇੱਕ ਸ਼ੀਸ਼ਾ ਹੁੰਦਾ ਸੀ, ਕੰਘਾ, ਸੁਰਮੇ ਦੀ ਸੀਸੀ, ਸੁਰਮੇਦਾਨੀ ਅਤੇ ਸੁਰਮਾ, ਮਹਿੰਦੀ, ਡੋਰੀ, ਸੁਰਖੀ ਅਤੇ ਇੱਕ ਬਿੰਦੀਆਂ ਦਾ ਪੱਤਾ ਵੱਡਾ ਸਾਰਾ ਅਤੇ ਚੂੜੀਆਂ, ਬਸ ਇਹੋ ਜਿਹਾ ਕੁਛ ਹੁੰਦਾ ਸੀ। ਇੱਕ ਸਾਬਣ ਨਹਾਉਣ ਵਾਲੀ ਹੁੰਦੀ ਸੀ। ਅਤੇ ਘਰੇ ਕੜਾਹੀ ਚੜ੍ਹ ਗਈ, ਸਕੇ ਸਕੇਲੇ ਸੱਦ ਲਏ ਗਏ ਅਤੇ ਸ਼ਾਮੀ ਵਰਗੇ ਵਿਆਹ 'ਤੇ ਦੋ ਦਿਨ ਪਹਿਲਾਂ ਆ ਗਏ। ਪਿੰਡ ਦੇ ਦੋ ਲਾਗੀ ਸੀ। ਕੜਾਹੀ 'ਤੇ ਅੱਠ ਦਸ ਬੰਦੇ ਸੀ, ਜਿਹੜੇ ਪ੍ਰੀਹੇ ਕਿਹਾ ਜਾਂਦਾ ਗਾ। ਆਂਢ ਗੁਆਂਢ ਨੂੰ ਸੱਦਿਆ ਸੀ ਅਤੇ ਪ੍ਰੀਹਾ ਨੇ ਮੰਜੇ ਬਿਸਤਰੇ ਇਕੱਠੇ ਕਰ ਲਏ। ਤਿੰਨ ਮੰਜੇ ਲੱਡੂ ਲੱਡੂਆਂ ਨਾਲ ਭਰ ਗਏ। ਇੱਕ ਸਿਆਣਾ ਬਜ਼ੁਰਗ ਮਠਿਆਈ ਵਾਲੇ ਕਮਰੇ ਦੀ ਨਿਗਾਹ 'ਤੇ ਬੈਠਾ ਸੀ। ਨਾਨਕਾ ਮੇਲ ਜਾਗੋ 'ਤੇ ਆਉਣਾ ਸੀ। ਸਾਰਿਆਂ ਦੇ ਪੇਕੇ ਸ਼ਾਮ ਵੇਲੇ ਆ ਗਏ ਸੀ। ਨਾਨਕਾ ਮੇਲ ਪੂਰੀ ਤਿਆਰੀ 'ਚ ਸੀ। ਸ਼ਰੀਕੇ ਕਬੀਲੇ ਵਾਲੀਆਂ ਘਰ ਦਾ ਕੰਮ ਕਰਦੀਆਂ ਸੀ। ਰਾਤ ਦੀ ਜਾਗੋ ਦੀ ਤਿਆਰੀ ਸੀ। ਨਾਨਕਾ ਮੇਲ 'ਚ ਬਹੁਤ ਇਕੱਠ ਸੀ। ਵੱਡੀ ਮਾਮੀ ਨੇ ਜਾਗੋ ਚੱਕ ਲਈ। ਮਾਮੇ ਨੇ ਹੱਥ 'ਚ ਘੁੰਗਰੂਆਂ ਵਾਲਾ ਖੁੰਡਾ ਫੜਿਆ ਹੋਇਆ ਸੀਗਾ। ਬੇਬੇ ਦਾ ਉਹੀ ਗੱਲ ਕੰਮ ਸੀਗਾ, ਗੱਲ ਗੱਲ 'ਤੇ ਨੁਕਸ ਕੱਢਣਾ। ਬੇਬੇ ਨੇ ਕਿਹਾ, ਜੇ ਜਾਗੋ ਕਿਸੇ ਦੇ ਘਰੇ ਨਹੀਂ ਲੈ ਕੇ ਜਾਣੀ, ਲੜਾਈ ਹੋ ਜੂ। ਨਾਨਕਾ ਮੇਲ ਚੱਲ ਪਿਆ ਜਾਗੋ ਚੱਕ। ਵੱਡੀ ਮਾਮੀ ਨੇ ਜਾਗੋ ਚੱਕੀ, ਬਾਕੀ ਸਾਰੇ ਮਗਰ। ਮੀਰੇ ਨੇ ਕਿਹਾ, ਸਾਰੇ ਆਪਣੇ ਘਰਾਂ 'ਚ ਜਾਣਾ, ਸਭ ਤੋਂ ਪਹਿਲਾਂ ਬਾਬੇ ਨੈਬ ਕੇ ਘਰੇ ਜਾਣਾ। ਬਾਬੇ ਦਾ ਮੰਜਾ ਦਰਵਾਜ਼ੇ 'ਚ ਸੀ। ਮੁੰਡਿਆਂ ਨੇ ਚੱਕ ਮੰਜਾ ਮੂਧਾ ਮਾਰਤਾ ਨਾਨਕਾ ਮੇਲ ਵਾਲਿਆਂ ਨੇ। ਗਲੀ ਵਿੱਚ ਤੁਰੇ ਗਏ, ਹੱਸਦੇ, ਗੀਤ ਗਾਉਂਦੇ, ਗਿੱਧਾ ਪਾਉਂਦੇ। ਜਦੋਂ ਕਿਸੇ ਦਾ ਪਰਨਾਲਾ ਆ ਜਾਂਦਾ, ਡਾਂਗ ਮਾਰ ਉਹ ਢਾਹ ਦਿੰਦੇ। ਕਿਸੇ ਦੇ ਦਰਵਾਜ਼ੇ ਅੱਗੇ ਹਰਿਆਂ ਦੀ ਗੱਡੀ ਖੜ੍ਹੀ ਸੀ, ਪੱਠੀ ਭਰੀ ਵੀ ਪੱਠਿਆਂ ਦੇ ਨਾਲ, ਉਹ ਖਿੱਚ ਕੇ ਕਿਸੇ ਦੇ ਹੋਰ ਦੇ ਬਾਰ ਅੱਗੇ ਕਰਤੀ। ਕਿਸੇ ਘਰ ਦੇ ਪਾਥੀਆਂ ਵਾਲਾ ਗੀਰਾ ਢਾਹ ਦਿੱਤਾ। ਦੂਜੇ ਦੇ ਘਰੇ ਜਾ ਕੇ ਖੂਬ ਗਿੱਧਾ ਪਾਇਆ। ਹੱਸਦਿਆਂ ਗੀਤ ਗਾਉਂਦਿਆਂ ਨਾਨਕਾ ਮੇਲ ਘਰ ਨੂੰ ਵਾਪਸ ਆ ਗਿਆ। ਕੋਈ ਜ਼ਿਆਦਾ ਸ਼ਰਾਬੀ ਵੀ ਹੋ ਗਿਆ ਸੀ। ਇੱਕ ਮਾਮਾ ਟੱਲੀ, ਬੋਲੀ 'ਤੇ ਬੋਲੀ ਚੱਕੀ ਜਾਵੇ। ਘਰੇ ਆ ਕੇ ਗਿੱਧਾ ਫਿਰ ਪਾਉਣ ਲੱਗ ਗਏ। ਮਾਮਾ ਖਿੱਚ ਖਿੱਚ ਮਾਮੀ ਨੂੰ ਨਚਾਵੇ। ਬੇਬੇ ਬਾਪੂ ਰਾਤ ਦੇ ਨੌ ਕੁ ਵਜੇ ਲੱਗ ਪਏ, ਅੱਧੀ ਰਾਤ ਹੋਈ ਪਈ ਆ, ਤੁਸੀਂ ਸੌਣਾ ਨਹੀਂ, ਕੱਲ੍ਹ ਸਵੇਰੇ ਨਹਾਈ ਧੋਈ ਆ ਮੁੰਡੇ ਦੀ, ਟਿਕ ਜਾਓ ਹੁਣ। ਬਾਪੂ ਗਰਮ ਗਰਮ ਗਾਲਾਂ ਕੱਢੇ। ਰੱਜਿਆ ਮਾਮਾ ਬਾਪੂ ਨਾਲ ਬੋਲਣ ਲੱਗ ਪਿਆ, ਪਰ ਦੂਜਿਆਂ ਨੇ ਚੁੱਪ ਕਰਾ ਦਿੱਤਾ। ਸਾਰੇ ਸੌਂ ਗਏ। ਸਵੇਰੇ ਜਲਦੀ ਉੱਠੇ, ਮੁੰਡੇ ਦੀ ਨਹਾਈ ਧੋਈ ਵਾਸਤੇ ਪਾਣੀ ਗਰਮ ਨੈਣ ਨੇ ਕੀਤਾ। ਸਭ ਤੋਂ ਪਹਿਲਾਂ ਮੁੰਡੇ ਦੀ ਨਹਾਈ ਧੋਈ ਕੀਤੀ ਗਈ, ਫਿਰ ਸਾਰੇ ਬਰਾਤੀ ਨਹਾਏ।
ਤਿਆਰ ਹੋਏ, ਸਿਹਰਾ ਬੰਨ੍ਹ ਦਿੱਤਾ। ਬਰਾਤ ਵੀ ਗਿਣਵੇਂ ਚੁਣਵੇਂ ਬੰਦੇ ਗਏ ਸੀ। ਉਦੋਂ ਬਰਾਤ ਆਈ ਸੀ ਇੱਕ ਟਰੈਕਟਰ ਟਰਾਲੀ 'ਤੇ, ਸਮਾਨ ਵੀ ਨਾਲ ਆਇਆ ਸੀ ਟਰੈਕਟਰ ਟਰਾਲੀ 'ਤੇ। ਪੇਟੀ, ਅਲਮਾਰੀ, ਬੈੱਡ, ਦੋ ਕੁਰਸੀਆਂ, ਇੱਕ ਸਾਈਕਲ, ਬਾਕੀ ਕੱਪੜੇ। ਉਸ ਵੇਲੇ ਟੈਲੀਵਿਜ਼ਨ ਕੋਈ ਵਿਰਲਾ ਹੀ ਦਿੰਦਾ ਸੀ, ਜ਼ਿਆਦਾ ਪੈਸੇ ਵਾਲਾ। ਬੇਬੇ ਬਾਪੂ ਸਮਾਨ ਦੇਖ ਕੇ ਖੁਸ਼ ਸੀ। ਰਾਤ ਨੂੰ ਗਿੱਧਾ ਪਾਇਆ ਗਿਆ। ਜੋ ਬਰਾਤ 'ਚ ਸ਼ਰਾਬੀ ਸੀ, ਉਹ ਆਉਣ ਸਾਰ ਸੌਂ ਗਏ। ਅਗਲੇ ਦਿਨ ਨਾਨਕਾ ਮੇਲ ਵਾਪਸ ਜਾਣ ਦੀ ਤਿਆਰੀ ਕਰਨ ਲੱਗਾ। ਨਾਨਕੇ ਮੇਲ ਨੂੰ ਭਾਜੀ ਪਾਈ ਗਈ। ਸ਼ਾਮੀ ਨੇ ਬੇਬੇ ਨੂੰ ਰੱਖ ਲਿਆ, ਬਾਕੀ ਸਾਰੇ ਜਾਂਦੇ ਰਹੇ। ਥੋੜ੍ਹੇ ਜਿਹੇ ਦਿਨਾਂ ਤੱਕ ਨਵੀਂ ਵਹੁਟੀ ਨੂੰ ਪੇਕੇ ਲੈ ਗਏ। ਦਸ ਦਿਨਾਂ ਤੱਕ ਬਿਸ਼ਨੀ ਵਰਗੇ ਦੋ ਜਾਣੇ ਮੁੰਡੇ ਨਾਲ ਗਏ ਤੇ ਵਹੁਟੀ ਨੂੰ ਲੈ ਆਏ। ਸਾਰੇ ਆਪਦੇ ਆਪਦੇ ਕੰਮ 'ਤੇ ਲੱਗ ਗਏ। ਸਕੂਲ ਵਾਲੇ ਸਕੂਲ ਜਾਂਦੇ ਰਹੇ। ਪਿੰਡ 'ਚ ਇੱਕ ਸਮਾਧ ਸੀ, ਉੱਥੇ ਹਰ ਸਾਲ ਮੇਲਾ ਲੱਗਦਾ ਸੀ। ਮੇਲੇ 'ਤੇ ਭਾਰੀ ਇਕੱਠ ਹੁੰਦਾ ਸੀਗਾ। ਹਰ ਕੀ ਪਿੰਡ 'ਚ ਮੇਲਾ ਲੱਗਦਾ ਸੀਗਾ ਉਸ ਵੇਲਿਆਂ 'ਚ ਸਾਲ ਤੋਂ। ਜਦੋਂ ਵਿਚਕਾਰਲਾ ਦਿਨ ਹੁੰਦਾ ਸੀ ਨਾ ਜਿਹੜਾ, ਤਿੰਨ ਦਿਨ ਮੇਲਾ ਲੱਗਦਾ ਸੀ ਅਤੇ ਵਿਚਕਾਰਲੇ ਦਿਨ ਮਿੱਟੀ ਕੱਢੀ ਜਾਂਦੀ ਸੀ। ਗੰਢ ਜੋੜੇ, ਨਵੇਂ ਵਿਆਹੇ ਜੋੜੇ ਮਿੱਟੀ ਕੱਢਦੇ ਸੀਗੇ, ਜਾਂ ਕੋਈ ਘਰੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ, ਉਦੋਂ ਮਿੱਟੀ ਕੱਢੀ ਜਾਂਦੀ ਸੀ। ਤੀਜੇ ਦਿਨ ਮੇਲੇ ਦਾ ਅਖੀਰਲਾ ਦਿਨ ਹੁੰਦਾ ਸੀਗਾ। ਲੋਕ ਦੂਰੋਂ ਦੂਰੋਂ ਆਉਂਦੇ ਸੀਗੇ ਮੇਲਾ ਦੇਖਣ। ਬਿਸ਼ਨੀ ਦੇ ਘਰੋਂ ਵੀ ਤਿਆਰੀਆਂ, ਨਵੀਂ ਜੋੜੀ ਮਿੱਟੀ ਕੱਢਣ ਵਾਸਤੇ ਤਿਆਰ ਸੀ। ਬੇਬੇ ਬੋਲੇ, ਮੈਂ ਨਾਲ ਜਾਣਾ। ਸਾਰੇ ਬੋਲਣ, ਬੇਬੇ ਇੰਨਾ ਇਕੱਠ ਹੁੰਦਾ, ਤੂੰ ਘਰੇ ਰਹਿ। ਪਰ ਬੇਬੇ ਵੀ ਨਾਲ ਜਾਣ ਵਾਸਤੇ ਤਿਆਰ ਹੋ ਗਈ। ਰਾਣੀ, ਕੰਮੋ, ਬਲਵੀਰ, ਮਲਕੀਤ ਵਰਗੇ ਸਾਰੇ ਮੇਲੇ ਦੇ ਨਾਲ ਗਏ। ਨਵੀਂ ਜੋੜੀ ਵੀ ਮਿੱਟੀ ਕੱਢੀ। ਬਿਸ਼ਨੀ ਵਰਗੇ ਵੀ ਸਾਰੇ ਆਏ ਸਾਲ ਮਿੱਟੀ ਕੱਢਦੇ ਸੀ। ਨਿੱਕੇ ਜਵਾਕ ਵੀ ਰੀਸ ਨਾਲ ਲੱਗ ਜਾਂ ਲੱਗ ਜਾਂਦੇ ਸੀਗੇ। ਫਿਰ ਰਾਣੀ ਵਰਗੇ ਕੁਲਫੀ ਪਿੱਛੇ ਰੁੱਸ ਗਏ। ਬੇਬੇ ਨੇ ਮੇਲੇ ਵਿੱਚ ਖੜ੍ਹੀ ਨੇ ਸਭ ਨੂੰ ਖਰੀਆਂ ਖਰੀਆਂ ਸੁਣਾਈਆਂ। ਕੈਲੇ ਨੇ ਬੇਬੇ ਤੋਂ ਚੋਰੀਓਂ ਜਵਾਕਾਂ ਨੂੰ ਇੱਕ ਪਾਸੇ ਲਿਜਾ ਕੇ ਕੁਲਫੀਆਂ ਦਵਾ ਦਿੱਤੀਆਂ। ਸਮਾਧ ਦੇ ਨਾਲ ਇੱਕ ਸਰਕਾਰੀ ਸਕੂਲ ਤੇ ਸਕੂਲ 'ਚ ਤੂਤ ਬਹੁਤ ਸੀ। ਉਹਨਾਂ ਦੇ ਤੂਤੀਆਂ ਬਹੁਤ ਸੀ। ਵੱਡੇ ਨਿੱਕੇ ਸਾਰੇ ਤੂਤ ਨੂੰ ਚਿੰਬੜ ਗਏ। ਤੂਤੀਆਂ ਤੋੜਨ, ਮੂੰਹ 'ਚ ਪਾਉਣ, ਤੂਤੀ ਤੋੜਨ, ਮੂੰਹ 'ਚ ਪਾਉਣ। ਬੇਬੇ ਗਾਲ੍ਹਾਂ ਕੱਢੇ, ਚੱਲਦੇ ਹੋ ਕਿ ਨਹੀਂ ਘਰਾਂ ਨੂੰ, ਇੱਥੇ ਚਿੰਬੜੇ ਰਹੋ। ਬੇਬੇ ਮਸਾਂ ਲੈ ਕੇ ਗਈ। ਸਾਰੇ ਘਰੇ ਆ ਗਏ। ਬਲਬੀਰ ਤੇ ਮਲਕੀਤ ਵਧੀਆ ਪੜ੍ਹਾਈ ਕਰਦੇ ਸੀ। ਆਮਦਨ ਵੀ ਹੁਣ ਘਰੇ ਚੰਗੀ ਹੋਣ ਲੱਗ ਗਈ ਸੀ। ਸਾਰੇ ਬੈਠ ਜਵਾਕ ਸਕੀਮਾਂ ਬਣਾਉਂਦੇ ਸੀ, ਅਸੀਂ ਵੱਡੇ ਹੋ ਕੇ ਆਹ ਬਣਨਾ। ਬਲਵੀਰ ਬੋਲਦਾ ਸੀ, ਮੈਂ ਮਾਸਟਰ ਬਣਨਾ। ਮਲਕੀਤ ਬੋਲਦਾ, ਮੈਂ ਤਾਂ ਪਸ਼ੂਆਂ ਵਾਲਾ ਡਾਕਟਰ ਬਣਨਾ, ਕਿਉਂਕਿ ਆਪਣੇ ਪਸ਼ੂ ਬਿਮਾਰ ਹੋਏ ਰਹਿੰਦੇ ਆ। ਰਾਣੀ ਬੋਲਦੀ, ਮੈਂ ਪੜ੍ਹ ਕੇ ਆਪਣੇ ਹਿਸਾਬ ਵਾਲੀ ਮਾਸਟਰਨੀ ਵਰਗੀ ਬਣੂੰਗੀ, ਕਿੰਨੀ ਸੋਹਣੀ ਹੈ, ਕਿੰਨਾ ਸੋਹਣਾ ਬੋਲਦੀ ਹੈ, ਕੁੱਟਦੀ ਵੀ ਕਿੰਨਾ, ਮੈਂ ਵੀ ਬਹੁਤ ਕੁੱਟਿਆ ਕਰੂੰ ਜਵਾਕਾਂ ਨੂੰ। ਇਹ ਉਸ ਵੇਲੇ ਬੱਚਿਆਂ ਦੀਆਂ ਸਕੀਮਾਂ ਹੀ ਹੁੰਦੀਆਂ ਸੀ, ਛੋਟੀ ਏਜ ਦੇ ਵਿੱਚ ਸੋਚਦੇ ਹੀ ਆ ਬੱਚੇ।
ਤੇ ਮਲਕੀਤ ਬੋਲਦਾ, ਮੈਂ ਤਾਂ ਪੜ੍ਹ ਕੇ ਦਸ ਜਮਾਤਾਂ ਵੱਡਾ ਟਰੱਕ ਲਊਂ, ਉਹ ਚਲਾਊਂ। ਕੋਲ ਬੈਠੀ ਨਿੱਕੋ ਬੋਲੀ, ਆਹੋ, ਉਹੀ ਕਰੀਂ ਡਰਾਈਵਰੀ, ਕੋਈ ਚੱਜ ਦਾ ਕੰਮ ਨਾ ਸੋਚੀਂ, ਪੜ੍ਹ ਲਿਖ ਕੇ ਕੋਈ ਨੌਕਰੀ ਨਾ ਕਰੀਂ, ਗੱਡੀਆਂ 'ਤੇ ਭੌਂਕਦਾ ਰਹੀਂ। ਸਾਰੀ ਉਮਰ ਨਹੀਂ ਮੱਤ ਆਉਂਦੀ, ਸੜਕਾਂ 'ਤੇ ਸਫੈਦੇ ਸੜਕਾਂ 'ਤੇ ਸਫੈਦਿਆਂ ਦਾ ਦੇਖਣ ਦਾ ਚੱਜ ਹੁੰਦਾ ਨਾ, ਘਰੇ ਕੀ ਹੁੰਦਾ ਇਹ ਕੁਛ ਨਹੀਂ ਪਤਾ ਹੁੰਦਾ। ਔਖਾ ਜਿਹਾ ਹੋ ਕੇ ਬੋਲਦੀ ਹੈ ਨਿੱਕੋ। ਮੱਖੋ ਕੰਮੋ ਵਰਗੇ ਵੀ ਸਕੂਲ ਜਾਣ ਲੱਗ ਗਏ। ਦੀਪਾ ਵੀ ਮਗਰ ਭੱਜ ਜਾਂਦਾ ਸੀ। ਇੱਕ ਦਿਨ ਕੰਮੋ ਲੈ ਗਈ ਨਾਲ ਦੀਪੇ ਨੂੰ। ਹਜੇ ਪਹਿਲਾ ਸਾਲ ਸੀ ਮੱਖੋ ਦਾ ਸੀਗਾ। ਮੈਡਮ ਨੇ ਦੀਪੇ ਨੂੰ ਦੇਖ ਕੇ ਕੰਮੋ ਨੂੰ ਝਿੜਕਣਾ ਸ਼ੁਰੂ ਕਰਤਾ। ਹੋਰ ਜਵਾਕ ਚੱਕ ਲਿਆਉਂਦੀ ਘਰੋਂ। ਘਰੇ ਮਾਵਾਂ ਕੰਮ ਕਰਦੀਆਂ, ਸਾਰੇ ਜਵਾਕਾਂ ਨੂੰ ਤੁਹਾਡੇ ਨਾਲ ਤੋਰ ਦਿੰਦੀਆਂ। ਇੱਥੇ ਤੂੰ ਪੜ੍ਹਨ ਆਈ ਐਂ ਕਿ ਜਵਾਕਾਂ ਨੂੰ ਖਿਡਾਉਣ ਆਈ ਐਂ? ਹੋਰ ਕੋਈ ਇਸ ਤੋਂ ਨਿੱਕਾ ਹੈ ਨਹੀਂ ਸੀ, ਉਹ ਵੀ ਲਿਆਇਆ ਕਰ ਸਕੂਲ 'ਚ। ਪੜ੍ਹਨ ਤਾਂ ਆਉਣਾ ਨਹੀਂ, ਜਵਾਕ ਖਿਡਾ ਲਿਆ ਕਰੋ। ਮੈਡਮ ਨੇ ਚੰਗੀ ਕਲਾਸ ਲਾਈ ਕੰਮੋ ਦੀ। ਕੰਮੋ ਨੀਵੀਂ ਪਾਈ ਬੈਠੀ ਰਹੀ। ਦੀਪਾ ਥੋੜ੍ਹੇ ਟਾਈਮ ਬਾਅਦ ਰੋਣ ਲੱਗ ਗਿਆ। ਮੱਖੋ ਨੇ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਜਵਾਕ ਕਿੱਥੇ ਚੁੱਪ ਕਰਦਾ। ਮੈਡਮ ਨੇ ਫੇਰ ਝਿੜਕ ਕੇ ਕਿਹਾ, ਜਾ ਚੱਕ ਬਸਤਾ ਘਰੇ ਜਾ। ਕੱਲ੍ਹ ਤੋਂ ਜਵਾਕ ਨੂੰ ਜੇ ਲੈ ਕੇ ਆਈ, ਤੈਨੂੰ ਸਕੂਲ 'ਚ ਬੈਠਣ ਨਹੀਂ ਦੇਣਾ। ਕੰਮੋ ਘਰੇ ਦੀਪੇ ਨੂੰ ਛੱਡਣ ਜਾਂਦੀ ਰਹੀ। ਸਕੂਲ 'ਚ ਪੜ੍ਹਾਈ ਵਧੀਆ ਸੀ। ਮੱਖੋ ਪੜ੍ਹਨ 'ਚ ਹੁਸ਼ਿਆਰ ਸੀ, ਚਲਾਕ ਵੀ ਬਹੁਤ ਸੀ। ਨਿੱਕੀ ਜਿਹੀ ਪਿਆਰੀ ਜਿਹੀ ਸੂਰਤ। ਹਰ ਵੱਡਾ ਨਿੱਕਾ ਬੱਚਾ ਮੱਖੋ ਕੋਲ ਬੈਠ ਜਾਂਦਾ, ਕਿਉਂਕਿ ਹੱਸਦੀ ਬਹੁਤ ਪਿਆਰਾ ਸੀ। ਨਿੱਕੀਆਂ ਨਿੱਕੀਆਂ ਗੱਲਾਂ ਕਰਦੀ ਹੁੰਦੀ ਸੀ, ਸਭ ਦਾ ਮਨ ਮੋਹ ਲੈਂਦੀ ਸੀ। ਮੈਡਮ ਵੀ ਹਰ ਗੱਲ ਮਜ਼ਾਕ 'ਚ ਮੱਖੋ ਨਾਲ ਕਰਦੇ ਹੁੰਦੇ ਸੀਗੇ। ਹੱਸਦੀ ਦੀ ਗੱਲਾਂ 'ਚ ਟੋਏ ਪੈਂਦੇ ਸੀ। ਮੂਹਰਲੇ ਦੋ ਦੰਦ ਟੁੱਟੇ ਹੋਏ ਸੀ, ਨਿਕਲੇ ਹੋਏ ਸੀਗੇ ਅਤੇ ਹੱਸਦੀ ਹੋਰ ਵੀ ਪਿਆਰੀ ਲੱਗਦੀ ਸੀਗੀ। ਵੀਰਾ, ਮਨੀ, ਗੁੱਡੀ, ਮੱਖੋ ਇੱਕ ਇੱਕ ਦੂਜੇ ਦੀ ਕਲਾਸ ਦੇ ਅੱਗੜ ਪਿੱਛੜ ਸੀ ਸਾਰੇ ਜਾਣੇ। ਇਹ ਚਾਰੋਂ ਜੋਟੀ ਬਣਾ ਕੇ ਰਹਿੰਦੇ ਸੀ। ਇੱਕ ਦਿਨ ਸਕੂਲ 'ਚ ਮੱਖੋ ਦੇ ਕਿਸੇ ਹੋਰ ਜਵਾਕ ਨੇ ਚਪੇੜ ਮਾਰਤੀ। ਮੱਖੋ ਰੋਣ ਲੱਗ ਗਈ ਅਤੇ ਗੁੱਡੀ ਕੋਲੇ ਜਾਂਦੀ ਰਹੀ। ਗੁੱਡੀ ਨੇ ਮਣੀ ਤੇ ਵੀਰਾ ਨੂੰ ਜਾ ਕੇ ਦੱਸਿਆ। ਤਿੰਨੋਂ ਆ ਕੇ ਉਸ ਜਵਾਕ ਦੇ ਇੱਕ ਇੱਕ ਚਪੇੜ ਮਾਰੀ। ਅੱਧੀ ਛੁੱਟੀ ਮਿਲੀ ਤੇ ਵੀਰ ਵੀਰਾ ਨੇ ਪਾਲ ਤੇ ਜੀਤ ਨੂੰ ਦੱਸ ਦਿੱਤਾ। ਪਾਲ ਤੇ ਜੀਤ ਨੇ ਆ ਕੇ ਇੱਕ ਇੱਕ ਚਪੇੜ ਉਹਨਾਂ ਨੇ ਮਾਰੀ ਉਹਦੇ। ਜੇ ਤੂੰ ਹੁਣ ਮੱਖੋ ਦੇ ਮਾਰਿਆ, ਤੈਨੂੰ ਕੁੱਟਾਂਗੇ, ਮੇਰਾ ਪਾਪਾ ਬਹੁਤ ਕੁੱਟਦਾ। ਉਹ ਜਵਾਕ ਬਹੁਤ ਰੋਇਆ ਵੀ। ਘਰੇ ਆ ਕੇ ਫਿਰ ਸਾਰਿਆਂ ਸਾਰਿਆਂ ਨੇ ਸਾਰਿਆਂ ਨੂੰ ਦੱਸਤਾ, ਅੱਜ ਮੱਖੋ ਨੂੰ ਇੱਕ ਜਵਾਕ ਨੇ ਕੁੱਟਿਆ। ਮੱਖੋ ਇੰਨਾ ਸੁਣ ਕੇ ਫੇਰ ਰੋਣ ਲੱਗ ਗਈ। ਹੁਣ ਰਾਣੀ ਬਲਬੀਰ ਨੂੰ ਨਿੱਕੋ ਬੋਲੀ, ਤੁਸੀਂ ਵੱਡੇ ਬੈਠੇ ਕਿੱਥੇ ਸੀ? ਜਵਾਕੜੀ ਨੂੰ ਕੋਈ ਜਵਾਕ ਕੁੱਟ ਗਿਆ। ਰਾਣੀ ਬਲਬੀਰ ਨੇ ਕਿਹਾ, ਸਾਨੂੰ ਇਹਨਾਂ ਨੇ ਕਿਉਂ ਨਹੀਂ ਦੱਸਿਆ? ਅਗਲੇ ਦਿਨ ਰਾਣੀ ਬਲਬੀਰ ਤੇ ਮਲਕੀਤ ਜਾ ਖੜ੍ਹੇ ਉਹ ਜਵਾਕ ਕੋਲੇ। ਜਵਾਕ ਦੇ ਹਜੇ ਇੱਕ ਮਾਰੀ ਸੀ ਚਪੇੜ, ਜਵਾਕ ਘਰੇ ਭੱਜ ਗਿਆ। ਉਹ ਜਵਾਕ ਘਰੋਂ ਆਪਦੇ ਮਾਂ ਪਿਓ ਨੂੰ ਸੱਦ ਲੈ ਕੇ ਆਇਆ।
ਉਸਦੇ ਮਾਂ-ਪਿਓ ਨੇ ਇਹਨਾਂ ਸਾਰਿਆਂ ਦੀ ਸ਼ਿਕਾਇਤ ਲਾ ਦਿੱਤੀ ਮੈਡਮ ਕੋਲੇ। ਉਹਨਾਂ ਨੇ ਮੈਡਮ ਨੂੰ ਕਿਹਾ, ਸਾਡੇ ਕਾਲੂ ਨੂੰ ਕੱਲ੍ਹ ਤੇ ਅੱਜ ਜਵਾਕਾਂ ਨੇ ਰਲ ਕੇ ਕੁੱਟਿਆ। ਮੈਡਮ ਨੇ ਸਾਰੇ ਕੋਲ ਬੁਲਾ ਲਏ। ਸਾਰੇ ਇੱਕ ਦੂਜੇ ਵੱਲ ਦੇਖਣ। ਮੈਡਮ ਨੇ ਕਿਹਾ, ਕਾਲੂ ਨੂੰ ਕਿਉਂ ਕੁੱਟਿਆ? ਬਲਵੀਰ ਬੋਲਦਾ, ਭੈਣ ਜੀ, ਸਾਡੀ ਮੱਖੋ ਨੂੰ ਕੱਲ੍ਹ ਇਹਨੇ ਕੁੱਟਿਆ ਸੀ। ਮੈਡਮ: ਜਦੋਂ ਮੱਖੋ ਨੂੰ ਕੁੱਟਿਆ ਸੀ, ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਤੁਸੀਂ ਕੱਲ੍ਹ ਵੀ ਕੁੱਟਿਆ ਤੇ ਅੱਜ ਵੀ ਕੁੱਟਿਆ। ਕਾਲੂ ਦੀ ਮਾਂ ਬੋਲਦੀ ਹੈ, ਭੈਣ ਜੀ, ਜੇ ਸਾਡਾ ਜਵਾਕ ਡਰ ਗਿਆ, ਕੱਲ੍ਹ ਤੋਂ ਸਕੂਲ ਨਾ ਆਇਆ, ਫਿਰ ਪੜ੍ਹਾਈ ਖਰਾਬ ਹੋਊ। ਇਹ ਤਾਂ ਅੱਜ ਵੀ ਨਹੀਂ ਆਉਂਦਾ ਸੀ। ਮੈਡਮ ਬੋਲੇ, ਹੁਣ ਚੁੱਪ ਕਿਉਂ ਕਰ ਗਏ? ਤੁਹਾਡੇ ਮਾਂ-ਪਿਓ ਬੁਲਾ ਕੇ ਤੁਹਾਡੀ ਸ਼ਿਕਾਇਤ ਕਰੂੰ। ਰਾਣੀ: ਭੈਣ ਜੀ, ਸਾਡੇ ਤੋਂ ਗਲਤੀ ਹੋ ਗਈ। ਮੈਂ ਨਹੀਂ ਕਾਲੂ ਦੇ ਚਪੇੜ ਮਾਰੀ, ਇਹ ਬਲਵੀਰ ਨੇ ਇੱਕ ਮਾਰੀ ਸੀ। ਬਲਵੀਰ: ਭੈਣ ਜੀ, ਮੈਂ ਵੀ ਨਹੀਂ ਮਾਰੀ, ਇਹ ਮਲਵੀਰ ਨੇ ਮਲਕੀਤ ਨੇ ਇੱਕ ਮਾਰੀ ਸੀ। ਮੈਡਮ: ਬੋਲ ਮਲਕੀਤ, ਕਿਉਂ ਮਾਰੀ ਚਪੇੜ? ਤੂੰ ਖੁਦ ਟੀਚਰ ਬਣਦਾ। ਮਲਕੀਤ: ਭੈਣ ਜੀ, ਮੈਂ ਤਾਂ ਉਂਝ ਹਲਕੀ ਜਿਹੀ ਮਾਰੀ ਸੀ, ਗਲਤੀ ਹੋ ਗਈ। ਮੈਡਮ: ਆਹ ਗੁੱਡੀ ਵੀਰਾਂ ਨੇ ਕਿਉਂ ਮਾਰੀਆਂ? ਨੱਕ 'ਚੋਂ ਨਲੀ ਪੂੰਝੀ ਨਹੀਂ ਜਾਂਦੀ, ਜਵਾਕ ਦੇ ਚਪੇੜਾਂ ਮਾਰਨੀ ਆ ਗਈ। ਪਾਲਜੀਤ, ਗੁੱਡੀ, ਮਣੀ, ਵੀਰਾਂ ਡਰਦੇ ਰੋਣ ਲੱਗ ਗਏ। ਇਹਨਾਂ ਨੂੰ ਦੇਖ ਕੇ ਮੱਖੋ ਵੀ ਰੋਣ ਲੱਗ ਗਈ। ਮੈਡਮ ਨੇ ਚੁੱਪ ਕਰਾ ਕੇ ਕਲਾਸ 'ਚ ਭੇਜ ਦਿੱਤੇ ਗਏ, ਇਹ ਬੋਲ ਕੇ ਕਿ ਤੁਸੀਂ ਇਸ ਤੋਂ ਮਗਰੋਂ ਕੋਈ ਜਵਾਕ ਦੇ ਚਪੇੜ ਮਾਰੀ, ਮੈਂ ਉਹਨਾਂ ਨੂੰ ਦਰੱਖਤ ਨਾਲ ਬੰਨ੍ਹ ਦੇਣਾ। ਬਲਵੀਰ: ਭੈਣ ਜੀ, ਸਾਡੀ ਭੈਣ ਨੂੰ ਕੁੱਟਿਆ ਸੀ ਕਾਲੂ ਨੇ। ਮੈਡਮ: ਹੁਣ ਕੋਈ ਵੀ ਜਵਾਕ ਕਿਸੇ ਦੇ ਵੀ ਚਪੇੜ ਮਾਰੂ, ਤੁਸੀਂ ਸਾਰੇ ਮੈਂ ਲੜਾਈ ਕਰਦੇ ਦੇਖ ਲਏ ਤਾਂ ਮੈਂ ਸਾਰਿਆਂ ਨੂੰ ਬੰਨ੍ਹ ਦੇਣਾ। ਮੈਡਮ ਦੇ ਦਬਕਾ ਮਾਰ ਸਭ ਨੂੰ ਕਲਾਸ 'ਚ ਭੇਜ ਦਿੱਤਾ ਗਿਆ। ਕਾਲੂ ਦੇ ਮਾਂ-ਪਿਓ ਘਰੇ ਜਾਂਦੇ ਰਹੇ। ਕਾਲੂ ਹੁਣ ਪੜ੍ਹਨ ਲੱਗ ਗਿਆ ਸੀ। ਸਾਰੇ ਜਵਾਕ ਚੁੱਪ ਕਰਕੇ ਆਪਦਾ ਆਪਦਾ ਪੜ੍ਹਨ ਲੱਗ ਗਏ, ਡਰ ਗਏ ਸੀ। ਮੈਡਮਾਂ ਨੇ ਚੰਗਾ ਡਰਾ ਪਾਇਆ ਸੀ। ਤੁਹਾਨੂੰ ਇਹ ਭਾਗ ਕਿਵੇਂ ਲੱਗਿਆ, ਸਾਰਿਆਂ ਨੇ ਜ਼ਰੂਰ ਸੁਣਨਾ, ਅੱਗੇ ਸ਼ੇਅਰ ਕਰਨਾ, ਲਾਈਕ ਕਮੈਂਟ ਜ਼ਰੂਰ ਕਰਨੇ ਤੇ ਦੱਸਣਾ ਕਹਾਣੀ ਕਿਵੇਂ ਲੱਗੀ।